ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਅੱਜ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਅੱਜ ਇੱਕ ਹੋਰ ਡਿਸ਼ ਦੇ ਨਾਲ, ਜਿਹਦੇ ਲਈ ਆਪਾਂ ਨੇ ਆਹ ਆਲੂ ਲੈ ਲਏ। ਆਲੂ ਆਪਾਂ ਨੇ ਧੋ ਕੇ ਉਬਾਲ ਲਏ। ਹੁਣ ਇਹਨਾਂ ਨੂੰ ਆਪਾਂ ਛਿੱਲ ਲੈਂਦੇ ਹਾਂ। ਗਰਮ ਨੇ ਜੀ ਹਜੇ ਥੋੜ੍ਹੇ ਜਿਹੇ, ਛਿੱਲ ਕੇ ਠੰਡੇ ਕਰ ਲੈਂਦੇ ਹਾਂ। 1-2 ਮਿੰਟ ਲਈ ਰੱਖ ਦਾਂਗੇ, ਇਹਨਾਂ ਠੰਡੇ ਹੋ ਜਾਣਗੇ। ਆਲੂ ਤਾਂ ਆਪਾਂ ਨੇ ਹੋਰ ਵੀ ਉਬਾਲੇ ਤੇ, ਪਰ ਆਪਾਂ ਅੱਜ 3 ਕੇ ਆਲੂ ਲੈਣੇ ਨੇ, ਵੱਧ ਨਹੀਂ ਲਵਾਂਗੇ। ਲਓ ਜੀ, ਆਪਾਂ ਨੇ ਇੱਕ ਬੋਲ ਲੈ ਲਿਆ। ਇਹਦੇ ਵਿੱਚ ਆਪਾਂ ਇੱਕ ਕੌਲੀ ਪਾ ਲਈ ਮੱਕੀ ਦੇ ਆਟੇ ਦੀ, ਇੱਕ ਕੌਲੀ ਆਪਾਂ ਪਾ ਲਈ ਕਣਕ ਦੇ ਆਟੇ ਦੀ। ਹੁਣ ਇਹਦੇ ਵਿੱਚ ਜਿਹੜੇ ਆਪਾਂ ਨੇ ਆਲੂ ਲੈਤੇ ਸੀ ਉਬਲੇ ਹੋਏ ਆਲੂ ਛਿੱਲੇ ਸੀ, ਉਹਨਾਂ ਨੂੰ ਕੱਦੂਕਸ਼ ਕਰ ਲੈਂਦੇ ਹਾਂ। ਬਹੁਤ ਟੇਸਟੀ ਬਣਦਾ ਜੀ ਇਹ ਨਾਸ਼ਤਾ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਆਪਾਂ ਸਾਰੇ ਆਲੂਆਂ ਨੂੰ ਇੱਦਾਂ ਕੱਦੂਕਸ਼ ਕਰ ਲਵਾਂਗੇ। ਜੇ ਆਪਾਂ ਆਲੂਆਂ ਨੂੰ ਕੱਦੂਕਸ਼ ਨਹੀਂ ਕਰਦੇ, ਦੂਜੇ ਲੋਟ ਪਾਉਂਦੇ ਹਾਂ, ਫਿਰ ਗੱਠਾਂ ਰਹਿ ਜਾਂਦੀਆਂ ਨੇ। ਇਸ ਲਈ ਆਪਾਂ ਆਲੂ ਕੱਦੂਕਸ਼ ਕਰਕੇ ਪਾਵਾਂਗੇ। ਹੋਰ ਚੀਜ਼ਾਂ 'ਚ ਤਾਂ ਆਪਾਂ ਦੂਜੇ ਲੋਟ ਵੀ ਪਾ ਲੈਂਦੇ ਹਾਂ, ਪਰ ਇਹਦੇ ਵਿੱਚ ਆਪਾਂ ਕੱਦੂਕਸ਼ ਕਰਕੇ ਪਾਵਾਂਗੇ, ਕਿਉਂਕਿ ਕੱਦੂਕਸ਼ ਕਰੇ ਹੋਏ ਦੇ ਵਿੱਚ ਗੱਠ ਨਹੀਂ ਜੀ ਕੋਈ ਰਹਿੰਦੀ। ਲਓ ਜੀ, ਆਪਾਂ ਨੇ ਇੱਕ ਪਿਆਜ਼ ਲੈ ਲਿਆ। ਪਿਆਜ਼ ਛਿੱਲ ਕੇ ਆਪਾਂ ਨੇ ਧੋ ਲਿਆ। ਆਪਾਂ ਇਹਨੂੰ ਵੀ ਕੱਦੂਕਸ਼ ਕਰ ਲੈਂਦੇ ਹਾਂ, ਕਿਉਂਕਿ ਕੱਟ ਕੇ ਨਹੀਂ ਲੋਟ ਆਉਂਦਾ ਜੀ ਇਹਦੇ ਵਿੱਚ। ਇਹਦੇ ਵਿੱਚ ਕੱਦੂਕਸ਼ ਕਰਕੇ ਲੋਟ ਆਉਣਾ। ਕੱਟਿਆ ਹੋਇਆ ਫਿਰ ਵਿੱਚ ਜਦ ਆਪਾਂ ਫਰਾਈ ਕਰਦੇ ਹਾਂ ਫਿਰ ਨਿਕਲ ਹੀ ਜਾਂਦਾ, ਕੱਦੂਕਸ਼ ਕਰਿਆ ਹੋਇਆ ਨਹੀਂ ਵਿੱਚੋਂ ਨਿਕਲਦਾ। ਚਾਹੋ ਤੁਸੀਂ 2 ਪਿਆਜ਼ ਵੀ ਲੈ ਸਕਦੇ ਹੋ, ਪਰ ਆਪਾਂ ਤਾਂ ਇੱਕੇ ਲੈਣਾ, ਇੱਕੇ ਪਾਵਾਂਗੇ। ਚਲੋ ਇੱਕੇ ਹੀ ਬਹੁਤ ਆ।
ਲਓ ਜੀ, ਆਪਾਂ ਨੇ ਦੋ ਹਰੀਆਂ ਮਿਰਚਾਂ ਲੈ ਲਈਆਂ। ਇਹਨਾਂ ਨੂੰ ਆਪਾਂ ਇਦਾਂ ਚੀਰ ਪਾ ਕੇ ਬਰੀਕ ਬਰੀਕ ਕੱਟ ਲਵਾਂਗੇ। ਬਿਲਕੁਲ ਬਰੀਕ ਕੱਟਾਂਗੇ ਇਹਨਾਂ ਨੂੰ। ਧਨੀਆ ਹੁਣ ਆਪਣੇ ਕੋਲ ਨਹੀਂ ਹੈਗਾ, ਆਪਾਂ ਧਨੀਆ ਵੀ ਪਾ ਸਕਦੇ ਹਾਂ ਵਿੱਚ। ਧਨੀਆ ਹੁਣ ਆਪਣੇ ਹੈ ਨਹੀਂ ਖੇਤ 'ਚ, ਖਤਮ ਹੋ ਗਿਆ, ਸੁੱਕ ਜੇ ਗਿਆ। ਲਓ ਜੀ, ਮਿਰਚਾਂ ਕੱਟ ਕੇ ਮਿਲਦੇ ਆ ਫਿਰ ਤੁਹਾਨੂੰ। ਲਓ ਜੀ, ਆਪਾਂ ਜੀਰਾ ਪਾ ਲੈਂਦੇ ਹਾਂ, ਨਮਕ ਪਾ ਲੈਂਦੇ ਹਾਂ ਸਵਾਦ ਅਨੁਸਾਰ, ਲਾਲ ਮਿਰਚ ਪਾਉਂਦੇ ਹਾਂ। ਮਿਰਚ ਆਪਾਂ ਥੋੜੀ ਪਾਵਾਂਗੇ ਕਿਉਂਕਿ ਹਰੀਆਂ ਵੀ ਪਾ ਲਈਆਂ ਜੀ ਦੋ। ਚਾਟ ਮਸਾਲਾ ਪਾ ਲੈਂਦੇ ਹਾਂ, ਥੋੜਾ ਜਿਹਾ ਆਪਾਂ ਅਮਚੂਰ ਪਾਊਡਰ ਪਾ ਲੈਂਦੇ ਹਾਂ। ਹੁਣ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਆਪਾਂ ਥੋੜਾ ਜਿਹਾ ਪਾ ਲੈਂਦੇ ਹਾਂ ਘੀ। ਇਹਨੂੰ ਘੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਵਿੱਚ। ਹੁਣ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਆਟੇ ਨੂੰ ਗੁੰਨ ਲੈਂਦੇ ਹਾਂ। ਇੱਕੋ ਦਮ ਨਹੀਂ ਪਾਣੀ ਪਾਉਂਦੇ, ਥੋੜਾ ਥੋੜਾ ਪਾ ਕੇ ਗੁੰਨਾਂਗੇ, ਕਿਉਂਕਿ ਆਪਾਂ ਨੂੰ ਬਹੁਤਾ ਪਤਲਾ ਚਾਹੀਦਾ, ਨਾ ਬਹੁਤਾ ਕੈੜਾ। ਹਲਦੀ ਆਪਾਂ ਨਹੀਂ ਪਾਈ, ਜੇ ਤੁਸੀਂ ਚਾਹੋ ਤਾਂ ਹਲਦੀ ਵੀ ਪਾ ਸਕਦੇ ਹੋ, ਪਰ ਆਪਾਂ ਸਕਿਪ ਕਰਤੀ ਹਲਦੀ। ਲਓ ਜੀ, ਆਟਾ ਆਪਣਾ ਗੁੰਨਿਆ ਗਿਆ। ਲਓ ਜੀ, ਇਹ ਨਾ ਬਹੁਤਾ ਹਾਰਡ ਆ ਤੇ ਨਾ ਬਹੁਤਾ ਨਰਮ ਆ। ਇਦਾਂ ਦਾ ਆਟਾ ਗੁੰਨ ਲਿਆ। ਹੁਣ ਇਹਨੂੰ ਆਪਾਂ ਰੈਸਟ ਲਈ ਧਰ ਦਿੰਦੇ ਹਾਂ ਢੱਕ ਕੇ 5 ਮਿੰਟ। ਲਓ ਜੀ, ਆਪਾਂ ਨੇ ਤੇਲ ਤੇ ਘੀ ਪਾ ਲਿਆ, ਇਹਨੂੰ ਆਪਾਂ ਗਰਮ ਕਰ ਲੈਂਦੇ ਹਾਂ। ਇੰਨਾ ਤੇਲ ਆਪਣਾ ਗਰਮ ਹੁੰਦਾ, ਇੱਧਰ ਆਪਾਂ ਕੱਢਦੇ ਹਾਂ ਪੇੜੇ। ਲਓ ਜੀ, ਆਪਾਂ ਇਹਦੇ ਪੇੜੇ ਛੋਟੇ ਛੋਟੇ ਪੇੜੇ ਬਣਾ ਲੈਂਦੇ ਹਾਂ ਇੱਦਾਂ।
ਘੀ ਦਾ ਹੱਥ ਲਾ ਲਾ ਕੇ। ਲਓ ਜੀ, ਪੇੜੇ ਆਪਾਂ ਨੇ ਬਣਾ ਲਏ। ਹੁਣ ਆਪਾਂ ਇੱਧਰ ਚੱਕਲੇ ਨੂੰ ਵੀ ਥੋੜਾ ਜਿਹਾ ਘੀ ਲਾ ਲੈਂਦੇ ਹਾਂ ਤੇ ਵੇਲਣੇ ਨੂੰ ਵੀ ਲਾ ਲੈਂਦੇ ਹਾਂ। ਹੁਣ ਆਪਾਂ ਜਿਹੜੇ ਪੇੜੇ ਬਣਾਏ ਨੇ, ਇਹਨਾਂ ਨੂੰ ਇਦਾਂ ਦੱਬ ਕੇ ਵੇਲ ਲੈਂਦੇ ਹਾਂ। ਇਦਾਂ ਵੇਲ ਦੇਵਾਂਗੇ। ਲਓ ਜੀ, ਹੁਣ ਆਪਾਂ ਇਹਦਾ ਪਾਸਾ ਚੇਂਜ ਕਰ ਦਿੰਦੇ ਹਾਂ। ਹੁਣ ਆਪਾਂ ਇਹਨੂੰ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਇਹ ਆਪਣੀ ਪਹਿਲੀ ਥੋੜੀ ਜਿਹੀ ਘੱਟੇ ਫੁੱਲਦੀ ਆ। ਇਹਨੂੰ ਆਪਾਂ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਲਓ ਜੀ, ਆਪਾਂ ਤੇਲ ਫੇਰ ਲਾ ਲੈਂਦੇ ਹਾਂ। ਵਿੱਚ ਪਾ ਦਿੰਦੇ ਹਾਂ ਇੱਦਾਂ। ਲਓ ਜੀ, ਇਦਾਂ ਘੀ ਪਾ ਪਾ ਕੇ ਆਪਾਂ poori ਨੂੰ ਫੁਲਾ ਲਵਾਂਗੇ। ਦੇਖੋ, ਹੁਣ ਆਪਾਂ ਇਹਦਾ ਪਾਸਾ ਪਲਟਾ ਦਿੰਦੇ ਹਾਂ। ਲਓ ਜੀ, ਇਦਾਂ ਤੇਲ ਪਾ ਪਾ ਕੇ ਆਪਾਂ ਇਹਨੂੰ, ਤਾਂ ਜੋ ਆਪਣੀ poori ਚੰਗੀ ਤਰ੍ਹਾਂ ਫੁੱਲ ਸਕੇ।
ਹੁਣ ਆਪਾਂ ਇਹਦਾ ਪਾਸਾ ਬਦਲ ਦਿੰਦੇ ਹਾਂ, ਕਿਉਂਕਿ ਰੜੀ ਜੀ ਹੋਈ ਉਹ ਵਧੀਆ ਲੱਗਦੀ ਹੈ ਜੀ, ਕੱਚੀ ਜੀ ਨਹੀਂ ਵਧੀਆ ਲੱਗਦੀ। ਇਹ ਇਦਾਂ ਬਣ ਜਾਂਦੀ ਜਿਵੇਂ ਆਪਣੀਆਂ ਮੱਠੀਆਂ ਨਹੀਂ ਹੁੰਦੀਆਂ ਮੱਕੀ ਦਾ ਆਟਾ ਪਾਉਣ ਨਾਲ, ਜਿਹੜੀਆਂ ਆਪਾਂ ਕਣਕ ਦੇ ਆਟੇ ਦੀਆਂ ਮੱਠੀਆਂ ਲਾਉਂਦੇ ਹਾਂ, ਉਦਾਂ ਬਣ ਜਾਂਦੀ ਆ। ਇਸੇ ਤਰ੍ਹਾਂ ਆਪਾਂ ਹੋਰ ਬਣਾ ਲੈਂਦੇ ਹਾਂ। ਲਓ ਜੀ, ਇਹ ਵੀ ਆਪਣੀ ਪੂਰੀ ਬਣ ਗਈ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੀਆਂ ਪੂਰੀਆਂ ਬਣਾ ਲੈਂਦੇ ਹਾਂ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਪੱਖਾ ਲਾ।